Barnala ਮੋਗਾ ਹਾਈਵੇ ਉੱਤੇ ਸੜਕ 'ਤੇ ਜਾ ਰਹੀ ਆਲਟੋ ਕਾਰ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਕਾਰ ਦਾ ਡਰਾਈਵਰ ਕਾਰ ਦੇ ਵਿੱਚ ਹੀ ਸੜ ਕੇ ਸਵਾਹ ਹੋ ਗਿਆ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਅੱਤ ਦੀ ਗਰਮੀ ਕਾਰਨ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ। ਅੱਗ ਇੰਨੀ ਭਿਆਨਕ ਸੀ ਕਿ ਕਾਰ ਦੇ ਵਿੱਚ ਮੌਜੂਦ ਵਿਅਕਤੀ ਨੂੰ ਬਚਾਇਆ ਨਹੀਂ ਜਾ ਸਕਿਆ। ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਰ ਦੇ ਵਿੱਚ ਸਵਾਰ ਵਿਅਕਤੀ ਸੜ ਕੇ ਸੁਆਹ ਹੋ ਗਿਆ। ਪੁਲਿਸ ਨੇ ਕਾਰ ਦੇ ਵਿੱਚ ਅੱਗ ਲੱਗਣ ਦੇ ਅਸਲ ਕਾਰਨਾਂ ਬਾਰੇ ਅਜੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ ਹੈ। ਕਾਰ ਚਾਲਕ ਦੀ ਪਹਿਚਾਣ ਪਿੰਡ ਦਰਾਜ ਦੇ ਰਹਿਣ ਵਾਲੇ ਹਰਚਰਨ ਸਿੰਘ ਵਜੋਂ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਵੀਰੇ, ਅਸੀਂ ਅੜੀਸਰ ਸਾਹਿਬ ਤੋਂ ਆ ਰਹੇ ਸੀਗੇ। ਤੁਸੀਂ ਦੇਖਿਆ ਇੱਥੇ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਤੇ ਅਸੀਂ ਭੱਜ ਕੇ ਆਏ ਇੱਥੇ, ਅਸੀਂ ਬੁਝਾਉਣ ਦੀ ਕੋਸ਼ਿਸ਼ ਕਰੀ। 15-20 ਮਿੰਟਾਂ ਬਾਅਦ Fire ਬ੍ਰਿਗੇਡ ਆ ਗਈ। ਬਸ ਉਹਨਾਂ ਨੇ ਆ ਕੇ ਬੁਝਾਤੀ ਤੇ ਬੰਦਾ ਇੱਕ ਵਿਚਾਰਾ ਵਿੱਚ ਹੀ ਸੀਗਾ, ਉਹ ਵਿਚਾਰਾ ਵਿੱਚ ਹੀ ਜਲ ਗਿਆ। ਤੇ ਇਹ ਜੀ ਮੋਗਾ ਰੋਡ ਆ ਜੀ ਇਹ ਇੱਧਰ ਨੂੰ।
ਕਿਹੜਾ ਰੋਡ ਹੈ ਇਹ?
ਹਾਂਜੀ ਹਾਂ।
ਇੱਕੋ ਹੀ ਬੰਦਾ ਸੀ ਵਿੱਚ?
ਹਾਂਜੀ, ਇੱਕੋ ਹੀ ਬੰਦਾ ਸੀਗਾ ਜੀ।
ਤੇ ਕੋਈ ਲੱਗਿਆ ਪਤਾ ਕਿੱਥੋਂ ਦਾ ਸੀ ਬੰਦਾ?
ਨਹੀਂ ਜੀ, ਐ ਨਹੀਂ ਪਤਾ ਲੱਗਿਆ ਕਿੱਥੋਂ ਦਾ ਸੀ ਤੇ ਗੱਡੀ ਬਰਨਾਲੇ ਦੀ ਹੈ ਜੀ। ਗਰਮੀ ਕਾਰਨ ਹੀ ਲੱਗਿਆ, ਗੱਡੀ ਗਰਮ ਹੋਊਗੀ ਜੀ, ਉਸ ਕਾਰਨ ਲੱਗ ਗਈ ਹੋਣੀ ਅੱਗ। ਤੇ ਮੌਕੇ ਤੇ ਕੋਈ ਬੰਦਾ ਨਹੀਂ ਸੀਗਾ ਇੱਥੇ ਪਹਿਲਾਂ।
ਕੋਈ ਲੱਗਿਆ ਪਤਾ ਕਿੱਥੋਂ ਦਾ ਕੋਈ ਬੰਦਾ ਕੋਈ?
ਨਹੀਂ, ਬੰਦੇ ਦਾ ਨਹੀਂ ਪਤਾ ਜੀ ਕਿਸੇ ਨੂੰ ਵੀ, ਬੰਦਾ ਕੌਣ ਸੀ, ਕਿੱਥੋਂ ਸੀਗਾ। ਗੱਡੀ ਜ਼ਰੂਰ ਬਰਨਾਲੇ ਦੀ ਹੈਗੀ ਹੈ ਜੀ, PB 19 F 1820 number ਗੱਡੀ ਦਾ।
ਇਹਨਾਂ ਮੈਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਐਂ ਕਰਕੇ ਜਿਹੜਾ ਮੋਗਾ ਬਾਈਪਾਸ ਆ, Barnala ਸੰਗਰੂਰ highway ਤੇ ਮੋਗਾ ਬਾਈਪਾਸ ਨਿਕਲਦਾ, ਇਹਦੇ ਤੇ ਗੱਡੀ ਨੂੰ ਅੱਗ ਲੱਗੀ ਆ, ਉੱਥੇ ਪਹੁੰਚੋ। ਅਸੀਂ ਤੁਰੰਤ ਹੀ ਇੱਥੇ ਪਹੁੰਚ ਗਏ। ਜਦੋਂ ਆ ਕੇ ਦੇਖਿਆ, ਇੱਥੇ ਗੱਡੀ ਬੁਰੀ ਤਰ੍ਹਾਂ ਜਲ ਰਹੀ ਸੀਗੀ। ਚਲੋ ਕਾਫੀ ਬੁਝਾਉਣ ਦੀ ਇਹਨੂੰ ਕੋਸ਼ਿਸ਼ ਕੀਤੀ, ਲੋਕਾਂ ਨੇ ਵੀ ਕਾਫੀ ਉਹਦੇ ਤੇ ਰੇਤਾ ਰੂਤਾ ਪਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਕੰਟਰੋਲ ਨਹੀਂ ਹੋਈ। ਫਿਰ ਬੰਦਾ ਵਿੱਚ ਸੀਗਾ, ਪਰ ਜਲ ਚੁੱਕਿਆ ਸੀਗਾ।
ਬੰਦਾ ਉਹਦੇ ਵਿੱਚ ਸੀ?
ਫਿਰ ਇਹ ਬੰਦੇ ਦਾ ਨਾਂ ਹਰਚਰਨ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਦਰਾਜ ਹੈਗਾ।
ਕੀ ਨਾਮ ਆ, ਕਿੱਥੋਂ ਦਾ ਬੰਦਾ ਸੀ?
ਗੱਡੀ ਦਾ ਨੰਬਰ ਪਲੇਟ ਤੋਂ ਅਸੀਂ ਵੈਰੀਫਾਈ ਕਰਵਾ ਕੇ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਉਹਨਾਂ ਨੂੰ ਬੁਲਾ ਲਿਆ, ਉਹ ਪਹੁੰਚ ਚੁੱਕੇ ਨੇ ਇੱਥੇ ਤੇ ਡੈੱਡ ਬੋਡੀ ਬਾਹਰ ਕਢਵਾ ਲਈ ਹੈ, ਬਾਹਰ ਕਢਵਾ ਕੇ ਹਸਪੀਟਲ ਲੈ ਕੇ ਜਾ ਰਹੇ ਹੈਗੇ।